ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਜਿਹੀ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ 8 ਤੋਂ 10 ਸਾਲ ਦੇ ਬੱਚੇ ਦੀ, ਬੇਬੀ ਗਰਲ ਦੀ ਜਿਹੜੀ ਫਰੋਕ ਹੈ ਉਹ ਕਿਵੇਂ ਕਟਿੰਗ ਕਰਨੀ ਹੈ। ਸਿੰਪਲ ਫਰੋਕ ਜਿਹੜੀ ਅਸੀਂ ਬਲਾਂ ਵਾਲੀ ਫਰੋਕ ਬਣਾਉਂਦੇ ਆ ਔਰ ਪਲਾਜ਼ੋ ਜਾਂ ਸਲਵਾਰ ਦੇ ਨਾਲ ਵੇਅਰ ਕਰਦੇ ਆ, ਉਹ ਵਾਲੀ ਫਰੋਕ ਦੀ ਕਟਿੰਗ ਕਰਾਂਗੇ। ਆਓ ਹੁਣ ਕਟਿੰਗ ਕਰੀਏ। ਇਹ ਹੈਗਾ ਕੱਪੜਾ ਮੇਰੇ ਕੋਲ ਰਿਓਨ ਫੈਬਰਿਕ ਹੈ ਔਰ ਵੱਡੇ ਪਨੇ ਵਾਲਾ ਜਿਹੜਾ ਇਹ ਕੱਪੜਾ ਹੈ, ਠੀਕ ਹੈ ਜੀ। ਤਾਂ ਇਹਦੀ ਹੁਣ ਅਸੀਂ frock cutting ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਬਾਡੀ ਲਈ ਕੱਪੜਾ ਕਟਿੰਗ ਕਰਾਂਗੇ, ਜਿਹੜੀ ਉੱਪਰ ਫਰੰਟ ਬਾਡੀ ਜਿਹੜੀ ਹੁੰਦੀ ਆ ਉਹਦੇ ਵਾਸਤੇ, ਕਿਉਂਕਿ ਕੱਪੜਾ ਜ਼ਿਆਦਾ ਵੱਡੇ ਅਰਜ ਵਿੱਚ ਹੈ, ਇਹਨੂੰ ਅਸੀਂ ਇਸ ਤਰ੍ਹਾਂ ਇੱਕ ਤਰ੍ਹਾਂ ਹੋਰ ਫੋਲਡ ਕਰ ਲਾਂਗੇ ਇਸ ਤਰ੍ਹਾਂ। ਹੁਣ ਇੱਧਰ ਕੋਈ ਕਾਣ ਵਗੈਰਾ ਹੋਵੇ ਤਾਂ ਉਹਦੇ ਲਈ ਅਸੀਂ ਕੀ ਕਰਨਾ ਹੈ, ਇੱਥੇ ਪਹਿਲਾਂ ਮਾਰਕ ਲਗਾ ਕੇ ਇੱਕ ਸਿੱਧੀ ਕਟਿੰਗ ਕਰ ਲੈਣੀ ਹੈ। ਹੁਣ ਅਸੀਂ ਬਾਡੀ ਜਿਹੜੀ ਰੱਖਣੀ ਹੈ ਉਹ 12 ਇੰਚ ਰੱਖਣੀ ਤਿਆਰ, ਠੀਕ ਹੈ ਜੀ। 12 ਤਿਆਰ ਰੱਖਣੀ ਹੈ ਤਾਂ ਅਸੀਂ 1 ਇੰਚ ਐਕਸਟਰਾ ਲਵਾਂਗੇ, ਕਿਉਂਕਿ ਅੱਧਾ ਇੰਚ ਸਾਡਾ ਉੱਪਰ ਮਾਰਜਨ ਦੇ ਵਿੱਚ ਆਊਗਾ ਔਰ ਅੱਧਾ ਇੰਚ ਨੀਚੇ, ਠੀਕ ਹੈ ਜੀ। 12 ਹੈ ਤਾਂ ਅਸੀਂ 13 ਇੰਚ ਦੀ ਬਾਡੀ ਰੱਖਾਂਗੇ ਔਰ ਇੱਥੇ ਇੱਕ ਸਿੱਧੀ ਲਾਈਨ ਡਰਾ ਕਰਕੇ ਇਸ ਪੀਸ ਨੂੰ ਅਸੀਂ ਕਟਿੰਗ ਕਰ ਲੈਣਾ ਹੈ ਇਸ ਤਰ੍ਹਾਂ, ਠੀਕ ਹੈ ਜੀ। ਇਹ ਹੁਣ ਸਾਡੇ ਕੋਲ ਪੀਸ ਕਟਿੰਗ ਹੋ ਗਿਆ, ਕਿਉਂਕਿ ਇਹਦਾ ਪ੍ਰਿੰਟ ਜਿਹੜਾ ਹੈਗਾ ਉਹ ਬਿਲਕੁਲ ਨਾਰਮਲ ਹੈ ਕਿ ਇਹਦਾ ਕੋਈ ਵੀ ਸਿੱਧ ਪੁੱਠ ਜਾਂ ਉੱਪਰ ਨੀਚੇ ਨੂੰ ਫਲਾਵਰ ਵਗੈਰਾ ਨਹੀਂ ਹੈਗਾ, ਫਲਾਵਰ ਪ੍ਰਿੰਟ ਨਹੀਂ ਆ, ਤਾਂ ਇਹਦੇ ਵਿੱਚ ਸਾਨੂੰ ਕੋਈ ਮੁਸ਼ਕਲ ਨਹੀਂ ਆਣੀ। ਅਗਰ ਫਲਾਵਰ ਪ੍ਰਿੰਟ ਹੋਵੇ ਤਾਂ ਸਾਨੂੰ ਧਿਆਨ ਰੱਖਣਾ ਪੈਂਦਾ ਹੈ ਕਿ ਫਲਾਵਰ ਜਿਹੜੇ ਆ ਦੋਨੋਂ ਇੱਕ ਸਾਈਡ ਨੂੰ ਹੀ ਜਾਂਦੇ ਹੋਣ, ਫਰੰਟ ਔਰ ਬੈਕ ਪੱਲੇ ਦੇ। ਹੁਣ ਇਹ ਸਾਡੇ ਕੋਲ ਕੱਪੜਾ ਆ, ਅਸੀਂ ਸਭ ਤੋਂ ਪਹਿਲਾਂ ਫਰੰਟ ਪਾਰਟ ਫੋਲਡ ਕਰ ਲਾਂਗੇ। ਇਹਦੇ ਵਿੱਚ ਅਸੀਂ ਕੀ ਦੇਖਣਾ ਹੈ, ਚੈਸਟ ਔਰ ਕਮਰ, ਠੀਕ ਹੈ ਜੀ। ਚੈਸਟ ਸਾਡੀ ਕਿੰਨੀ ਆ? ਚੈਸਟ ਸਾਡੀ ਹੈਗੀ ਆ 16 ਇੰਚ ਔਰ ਕਮਰ ਹੈਗੀ ਆ ਸਾਡੀ 14.5 ਇੰਚ। ਹੁਣ ਅਸੀਂ 16 ਤੋਂ 2 ਇੰਚ ਐਕਸਟਰਾ ਲੈਣਾ ਆ, 2 ਜਾਂ 3 ਇੰਚ ਵੀ ਲੈ ਸਕਦੇ ਆ ਐਕਸਟਰਾ। 16 ਹੈ ਤਾਂ 17, 18, 19, 19 ਦਾ ਹਾਫ ਹੋ ਗਿਆ 9.5। ਇੱਥੋਂ ਅਸੀਂ 9.5 ਲਵਾਂਗੇ।
ਇੱਥੋਂ ਪੀਸ ਕਟਿੰਗ ਕਰ ਲੈਣਾ ਹੈ। ਸੇਮ ਇੱਥੋਂ ਅੱਗੇ ਫੇਰ ਅਸੀਂ ਇੱਕ ਪਾਰਟ ਹੋਰ ਕਟਿੰਗ ਕਰ ਲੈਣਾ ਆ ਬੈਕ ਲਈ। ਇਹ ਦੇਖੋ, ਹੁਣ ਅਸੀਂ ਦੋਨੋਂ ਪਾਰਟ ਜਿਹੜੇ ਆ ਬਿਲਕੁਲ ਚੰਗੀ ਤਰ੍ਹਾਂ ਪ੍ਰੈਸ ਕਰਕੇ ਵਿਛਾ ਲਏ ਆ। ਠੀਕ ਹੈ ਜੀ, ਇਹ ਬੈਕ ਪਾਰਟ ਹੈ ਔਰ ਇਹ ਫਰੰਟ ਪਾਰਟ ਹੈ। ਬਿਲਕੁਲ ਚੰਗੀ ਤਰ੍ਹਾਂ ਪ੍ਰੈਸ ਕਰਕੇ ਵਿਛਾ ਲੈਣਾ ਹੈ ਤਾਂ ਕਿ ਜਿਹੜਾ ਵੀ ਕੋਈ ਕੱਪੜੇ ਦੇ ਵਿੱਚ ਵਲ ਹੋਵੇ ਉਹ ਨਿਕਲ ਜੇ। ਹੁਣ ਅਸੀਂ ਇੱਥੋਂ ਲੈਣਾ ਹੈ ਤੀਰਾ। ਤੀਰਾ ਸਾਡੇ ਜੋ ਅਸੀਂ ਬੱਚੇ ਦੇ ਨਾਪ ਦੀ ਕਟਿੰਗ ਕਰ ਰਹੇ ਹਾਂ ਉਹ 6 ਇੰਚ ਹੈ ਔਰ ਇੱਥੋਂ ਵੀ ਅਸੀਂ ਥੋੜਾ 6 ਇੰਚ ਤੇ ਇੱਕ ਨਿਸ਼ਾਨ ਲਗਾਉਣਾ ਔਰ ਇਹਨੂੰ ਸਿੱਧੀ ਲਾਈਨ ਡਰਾ ਕਰ ਲੈਣਾ ਹੈ। ਔਰ ਆਰਮ ਹੋਲ ਜਿਹੜੀ ਅਸੀਂ ਲੈਂਥ ਲੈਣੀ ਹੈ ਉਹ 6.5 ਇੰਚ ਤੇ ਲੈਣੀ ਹੈ, ਸੌਰੀ 6.5 ਇੰਚ ਤੇ ਅਸੀਂ ਆਰਮ ਹੋਲ ਦੀ ਲੈਂਥ ਲੈਣੀ ਹੈ। ਔਰ ਇੱਧਰ ਨੂੰ ਅਸੀਂ ਇੱਕ ਲਾਈਨ ਡਰਾ ਕਰ ਲਈ ਹੈ। ਹੁਣ ਅਸੀਂ ਇੱਥੇ ਚੈਸਟ ਦਾ ਲਗਾਵਾਂਗੇ। ਚੈਸਟ ਸਾਡੀ ਹੈ 16 ਇੰਚ, ਇੱਥੇ 8 ਦਾ ਲਗਾਵਾਂਗੇ। ਔਰ ਕਮਰ ਜਿਹੜੀ ਹੈਗੀ ਹੈ ਸਾਡੀ 14.5, ਤਾਂ 7.25 ਤੇ ਲਗਾਵਾਂਗੇ ਕਿਉਂਕਿ ਬੱਚੇ ਦੀ ਹੈ, ਇਹਦੇ ਵਿੱਚ ਕੋਈ ਪਲੇਟ ਵਗੈਰਾ ਨਹੀਂ ਪੈਣੀ ਔਰ ਨਾ ਹੀ ਫਰੰਟ ਔਰ ਬੈਕ ਦੀ ਅਲੱਗ ਤੋਂ ਕਾਟ ਪੈਣੀ ਹੈ। ਇੱਥੋਂ ਅਸੀਂ ਆਰਮ ਹੋਲ ਦੀ ਰਾਉਂਡ ਸ਼ੇਪ ਜਿਹੜੀ ਹੈ ਦੇ ਦੇਣੀ ਹੈ, ਤਕਰੀਬਨ 1 ਇੰਚ ਦੀ ਸ਼ੇਪ ਹੈ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਕਟਿੰਗ ਕਰ ਲੈਣਾ ਆ। ਇੱਥੋਂ ਵੀ ਸੇਮ ਮਾਰਜਨ ਰੱਖ ਕੇ ਅਸੀਂ ਐਕਸਟਰਾ ਫੈਬਰਿਕ ਕੱਟ ਕਰ ਲੈਣਾ ਆ। ਇਹ ਹੁਣ ਹੋ ਗਈ ਸਾਡੀ ਬਾਡੀ ਦੀ ਕਟਿੰਗ। ਹੁਣ ਅਸੀਂ ਨੀਚੇ ਦੇ ਲਈ ਜੋ ਫਰੋਕ ਲੈਣੀ ਹੈ ਵਲ ਪਾਉਣ ਦੇ ਲਈ, ਉਹ ਫੈਬਰਿਕ ਕਟਿੰਗ ਕਰਾਂਗੇ। ਅਗਰ ਤਾਂ ਤੁਹਾਡਾ ਨਾਰਮਲ ਫੈਬਰਿਕ ਹੈ ਤਾਂ ਤੁਸੀਂ ਇਸ ਤਰ੍ਹਾਂ ਦੋ ਲੈਂਥ ਕੱਢ ਲੈਣੀ ਆ, ਪਹਿਲਾਂ ਇੱਕ ਲੈਂਥ ਕੱਢ ਲੈਣੀ ਔਰ ਦੂਸਰੀ ਲੈਂਥ। ਹੁਣ ਕਿਉਂਕਿ ਸਾਡੇ ਕੋਲ ਕੱਪੜਾ ਜ਼ਿਆਦਾ ਆ ਤਾਂ ਅਸੀਂ ਇਹਦਾ ਫਲੇਅਰ ਇੰਨਾ ਹੀ ਰੱਖਣਾ ਆ ਜਿੰਨਾ ਇਹਦਾ ਫੋਲਡ ਕਰਕੇ ਆ ਰਿਹਾ ਆ। ਇਹ ਸਾਡਾ ਆ ਰਿਹਾ ਆ 28 ਇੰਚ ਫਰੰਟ ਦਾ, 28 ਇੰਚ ਬੈਕ ਦਾ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਵਿਛਾ ਕੇ, ਸਾਡੀ ਬਾਡੀ ਸੀ 12 ਇੰਚ ਤਿਆਰ, ਤਾਂ ਅਸੀਂ 12 ਇੰਚ ਹੀ ਉੱਪਰ ਨੂੰ ਛੱਡ ਕੇ ਇੱਥੋਂ ਲੈਂਥ ਲਗਾਣੀ ਹੈ ਫਰੋਕ ਦੀ। ਸਾਡੀ ਫਰੋਕ ਦੀ ਲੈਂਥ ਹੈਗੀ ਹੈ 34 ਇੰਚ, ਤਾਂ ਅਸੀਂ ਇੱਥੇ 35 ਜਾਂ 35.5 ਤੇ ਨਿਸ਼ਾਨ ਲਾ ਲਾਂਗੇ, 1 ਜਾਂ 1.5 ਇੰਚ ਤੇ। 12 ਇੰਚ ਉੱਪਰ ਨੂੰ ਛੱਡ ਕੇ 35.5 ਤੇ ਨਿਸ਼ਾਨ ਔਰ ਇਹਨੂੰ ਅਸੀਂ ਬਿਲਕੁਲ ਸਿੱਧਾ ਕਰ ਲੈਣਾ ਆ।
ਇਸ ਤਰ੍ਹਾਂ ਤੁਸੀਂ ਚਾਹੋ ਤਾਂ ਇਹਨੂੰ ਸਾਂਝੀ ਸਾਈਡ ਤੋਂ ਕਟਿੰਗ ਵੀ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਇਸੇ ਤਰ੍ਹਾਂ ਵੀ ਵਲ ਪਾ ਕੇ ਇਹਨੂੰ ਸਿਲਾਈ ਕਰ ਸਕਦੇ ਹੋ। ਇਹ ਹੋ ਗਈ ਸਾਡੀ ਨੀਚੇ ਦੀ ਫਰੋਕ ਲਈ ਫੈਬਰਿਕ ਜਿਹੜਾ ਹੈ ਉਹਦੇ ਵਾਸਤੇ ਕਟਿੰਗ। ਔਰ ਜਿਹੜੀ ਇਹ ਫਰੋਕ ਸਾਡੀ ਬਣਨੀ ਹੈ ਉਹ ਇਸ ਤਰ੍ਹਾਂ ਬਣਨੀ ਹੈ। ਇਹਦੇ ਵਿੱਚ ਤੁਸੀਂ ਜਿਸ ਤਰ੍ਹਾਂ ਤੁਹਾਨੂੰ ਪਸੰਦ ਹੈ ਤੁਸੀਂ ਵਲ ਖਿੱਚ ਕੇ ਧਾਗਾ ਉਸ ਤਰ੍ਹਾਂ ਵੀ ਵਲ ਪਾ ਸਕਦੇ ਹੋ, ਜਾਂ ਤੁਸੀਂ ਜਿਵੇਂ ਅਸੀਂ ਸਲਵਾਰ ਦੀਆਂ ਪਲੇਟਸ ਪਾਉਂਦੇ ਆ ਉਸ ਤਰ੍ਹਾਂ ਵੀ। ਇਸ ਤਰ੍ਹਾਂ ਅਸੀਂ ਇਹਦੇ ਵਿੱਚ ਵਲ ਪੈਣਗੇ ਔਰ ਬਹੁਤ ਹੀ ਸੋਹਣੀ ਇਹ ਬਣੇਗੀ ਫਰੋਕ। ਠੀਕ ਹੈ ਜੀ, ਹੁਣ ਅਸੀਂ ਕਟਿੰਗ ਕਰਦੇ ਹਾਂ ਇਹਦੀਆਂ ਸਲੀਵਸ। ਇਸ ਤਰ੍ਹਾਂ ਫੋਲਡ ਕਰ ਲੈਣਾ ਹੈ ਕੱਪੜੇ ਨੂੰ। ਜਿੰਨੀ ਅਸੀਂ ਚੈਸਟ ਹੈਗੀ ਆ ਉਹ ਤੋਂ 1.5 ਇੰਚ ਫਾਲਤੂ ਲੈਣਾ ਹੈ, 8 ਇੰਚ ਹੈ ਤਾਂ ਅਸੀਂ 10 ਦਾ ਫੋਲਡ ਕਰ ਲਿਆ ਆ। ਇਹਦੀਆਂ ਸਲੀਵਸ ਜਿਹੜੀਆਂ ਆ ਉਹ ਅਸੀਂ ਕਫ ਵਾਲੀਆਂ ਬਣਾਉਣੀਆਂ ਆ, ਤਾਂ ਅਸੀਂ ਥੋੜਾ ਜਿਹਾ ਐਕਸਟਰਾ ਫੈਬਰਿਕ ਹੋਰ ਲੈ ਲੈਂਦੇ ਆ। ਹੁਣ ਸਾਡੀ ਸਲੀਵਸ ਦੀ ਲੈਂਥ ਹੈਗੀ ਆ 15 ਇੰਚ। ਠੀਕ ਹੈ ਜੀ, ਤਾਂ ਅਸੀਂ ਇਹਦਾ 15 ਇੰਚ ਹੀ ਕਟਿੰਗ ਕਰਾਂਗੇ, ਕਿਉਂਕਿ 1 ਇੰਚ ਦੀ ਕਟਿੰਗ ਜਿਹੜੀ ਪੱਟੀ ਆ ਉਹ ਨੀਚੇ ਸਾਡੀ ਐਡ ਹੋ ਜਾਣੀ ਆ, ਉਹਦੇ ਨਾਲ ਲੈਂਥ ਜਿਹੜੀ ਆ ਪੂਰੀ ਤਿਆਰ ਰਹਿ ਜਾਣੀ। ਹੁਣ ਅਸੀਂ ਕਿਉਂਕਿ ਬੱਚੇ ਦੀ ਸਲੀਵਸ ਆ, ਇਹਦੇ ਵਿੱਚ ਅਸੀਂ ਸਿਰਫ 1.5 ਇੰਚ ਦੀ ਹੀ ਜੋ ਨੀਚੇ ਨੂੰ ਕਾਟ ਪਾਣੀ ਹੈ, ਜੋ ਅਸੀਂ ਆਮ ਆਪਣੀਆਂ ਸਲੀਵਸ ਦੇ ਵਿੱਚ 3 ਜਾਂ 3.5 ਇੰਚ ਤੇ ਪਾਉਂਦੇ ਆ। ਠੀਕ ਹੈ ਜੀ, ਇੱਥੋਂ ਅਸੀਂ ਮੋਰੀ ਲਗਾਵਾਂਗੇ। ਮੋਰੀ ਦੇ ਲਈ ਵੈਸੇ ਤਾਂ ਤੁਸੀਂ ਐਸੇ ਤਰ੍ਹਾਂ ਵੀ ਜਿੰਨਾ ਕੱਪੜਾ ਹੈਗਾ ਓਨਾ ਹੀ ਰੱਖ ਸਕਦੇ ਹੋ, ਜਾਂ ਤੁਸੀਂ ਜਿੰਨੀ ਮੋਰੀ ਹੈਗੀ ਆ ਜਿਵੇਂ 4.5 ਹੈ ਤਾਂ ਉਹ ਤੋਂ 3 ਜਾਂ 4 ਇੰਚ ਕੱਪੜਾ ਐਕਸਟਰਾ ਰੱਖ ਸਕਦੇ ਹੋ। 5.5, 6.5, 7.5, 8.5 ਜਾਂ 9 ਇੰਚ ਤੱਕ ਤੁਸੀਂ ਲੈ ਸਕਦੇ ਹੋ ਕੱਪੜਾ, ਕਿਉਂਕਿ ਇਹ ਰਿਓਨ ਫੈਬਰਿਕ ਹੈ, ਇਸ ਕਰਕੇ ਇਹ ਥੋੜਾ ਭਾਰਾ ਵੀ ਰਹਿੰਦਾ ਆ, ਢਿਲਕਮਾ ਰਹਿੰਦਾ ਕੱਪੜਾ। ਸਾਡੀ ਚੈਸਟ 16 ਆ, ਅਸੀਂ ਇਹਦੇ ਉੱਪਰ ਵਲ ਨਹੀਂ ਪਾਣੇ, ਸਿਰਫ ਥੱਲੇ ਹੀ ਵਲ ਪਾਣੇ ਆ, ਇਸ ਕਰਕੇ ਅਸੀਂ ਉੱਪਰ ਤੋਂ ਐਕਸਟਰਾ ਫੈਬਰਿਕ ਨਹੀਂ ਰੱਖਿਆ ਹੈਗਾ।
ਅਗਰ ਤੁਸੀਂ ਉੱਪਰ ਔਰ ਨੀਚੇ ਦੋਨੋਂ ਸਾਈਡ ਵਲ ਪਾਣੇ ਚਾਹੁੰਦੇ ਹੋ ਤਾਂ ਤੁਹਾਨੂੰ ਚੈਸਟ ਤੋਂ ਜੋ ਉੱਪਰ ਆਰਮ ਹੋਲ ਦੀ ਅਸੀਂ ਕਟਿੰਗ ਇਹ ਵਾਲੀ ਕਰਦੇ ਆ, ਤਾਂ ਉਹਦੇ ਵਿੱਚ ਵੀ ਤੁਹਾਨੂੰ 2-4 ਇੰਚ ਦਾ ਫੈਬਰਿਕ ਜਿਹੜਾ ਆ ਉਹ ਐਕਸਟਰਾ ਲੈਣਾ ਪੈਂਦਾ ਆ। ਹੁਣ ਕਿਉਂਕਿ ਇਹ ਬੱਚੇ ਦੀ ਫਰੋਕ ਦੀ ਸਲੀਵਸ ਦੀ ਕਟਿੰਗ ਹੈਗੀ ਆ, ਤਾਂ ਇਹਦੇ ਵਿੱਚ ਅਸੀਂ ਫਰੰਟ ਕਾਟ ਨਹੀਂ ਪਾਣੀ, ਕਿਉਂਕਿ ਅਸੀਂ ਫਰੰਟ ਆਰਮ ਹੋਲ ਦੀ ਵੀ ਕਟਿੰਗ ਜਿਹੜੀ ਆ ਨਹੀਂ ਕੀਤੀ ਸੀ। ਠੀਕ ਹੈ ਜੀ, ਇਹ ਹੋ ਗਈ ਸਾਡੀ ਫਰੋਕ ਦੀ ਕਟਿੰਗ। ਹੋਪ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। Thank you for watching Kaur Boutique channel.